ਉਹਦੀ ਰੋਟੀ ਨੀ ਬਣੀ ਜਾਨੂੰ ਗੱਡੀ 'ਚ ਬਹਿ ਜਾਣਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਬਲੌਗ ਦੇ ਵਿੱਚ। ਤੇ ਅੱਜ ਦਾ ਸ਼ਨੀਵਾਰ ਹੋ ਗਿਆ ਤੇ ਆਪਾਂ ਆਏ ਹਾਂ ਅੱਜ ਚਜ਼ੇਨਾ ਤੇ ਮੈਕਡੋਨਲਡ ਦੇ ਹੁਣ ਆਪਾਂ ਖਾ ਲਿਆ, ਹੁਣ ਜਾਂਦੇ ਘਰ ਨੂੰ। ਤੇ ਅੱਜ ਦਿਨ ਬਹੁਤ ਵਧੀਆ ਲੱਗਾ ਆ, ਧੁੱਪ ਵਧੀਆ ਲੱਗੀ ਆ। ਆ ਗਏ ਜੀ ਹੁਣ ਸਮਾਨ ਲੈਣ ਇਕੋਨਮੀ ਵਿੱਚ। ਤੇ ਵੀਰ ਐਲ ਤਾਂ ਬਹੁਤ ਕਰਦਾ, ਤੂੰ ਐਲ ਤਾਂ ਨਹੀਂ ਕਰਦਾ, ਬਹੁਤ ਕਰਦਾ। ਉਫ, ਖੜੇ ਖੜੇ ਬੰਦੇ ਨੂੰ ਧੱਕਾ ਮਾਰ ਦਿੰਦਾ, ਉਹਦੇ ਪਤਾ ਲੱਗਦਾ। ਹਾਂਜੀ, ਦਿਮਾਗ ਹੈ ਤੇ ਦੇਖ ਲੈ ਕਿੱਦਾਂ ਆ ਗਿਆ। ਕੀ ਹੋਇਆ? ਹਾਂਜੀ, ਦੇਖ ਲਾ, ਖੜੇ ਮੈਂ ਉੱਥੇ ਖੜਾ ਸੀ ਪਹਿਲਾਂ, ਤਾਂ ਨੂੰ ਮੈਂ ਇੱਧਰ ਸਬਜ਼ੀਆਂ ਦੇਖਦਾ ਸੀ, ਆਣ ਕੇ ਮੈਨੂੰ ਧੱਕਾ ਮਾਰਿਆ ਇਹਨੇ। ਉਹ ਵੀਰੇ
Egoista.
ਆ ਸਾਨਾ ਵੀ ਆ ਗਿਆ ਜੀ।
Ha ha.
ਸ਼ਾਨੇ ਹਟ ਜਾ, ਉਹਨੇ ਤੇਰੇ ਮਾਰੂਗਾ।
ਤੋਂ ਬਚ ਰਹੇ।
ਇਹ ਬਹੁਤ ਏਦਾਂ ਕਰਦਾ ਇਹ ਵੀ। ਚਾਵ ਕਰ ਦੇ, ਸਤਿ ਸ੍ਰੀ ਅਕਾਲ ਕਰ ਦੇ, ਸਤਿ ਸ੍ਰੀ ਅਕਾਲ। ਠੀਕ ਆ,
ਹਾਂ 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 ਹਾਂ। ਵੀ ਹਾਂ ਹਾਂ।
ਜਾਣ ਕੇ ਹੁਣ ਕਰਦਾ ਮਾਰਦਾ।
ਵੀ ਹਾਂ ਹਾਂ।
ਹਾਂਜੀ, ਆਪਾਂ ਲੈ ਬਦਾਮ ਤੇ ਇਹਨਾਂ ਦਾ ਰੇਟ ਆ 12 ਯੂਰੋ ਦੀ ਕਿੱਲੋ। ਇੰਡੀਆ ਦਾ ਬਣ ਜਾਣਾ 1200-1300 ਰੁਪਈਆ। ਤੇ ਇੱਥੇ ਮਹਿੰਗੇ ਹੀ ਆ ਸਾਰੇ, ਇੰਡੀਆ ਪਤਾ ਨਹੀਂ ਕੀ ਰੇਟ ਹੋਊਗਾ। ਲਓ ਜੀ, ਆ ਗਏ ਗੱਡੀ ਦੇ ਵਿੱਚ ਤੇ ਅੰਦਰ ਵਾਲੀ ਵੀਡੀਓ ਨਹੀਂ ਬਣਾਈ ਕਰਕੇ ਮਿਊਜ਼ਿਕ ਚੱਲ ਰਿਹਾ ਸੀਗਾ ਤੇ ਕਈ ਕੁਛ ਧਿਆਨ ਰੱਖਣਾ ਪੈਂਦਾ ਮਿਊਜ਼ਿਕ ਜੇ ਚੱਲਦਾ ਹੋਵੇ ਫੇਰ ਵੀਡੀਓ ਬਣਾ ਜੇ ਤਾਂ ਕਾਪੀਰਾਈਟ ਆ ਜਾਂਦਾ, YouTube ਫਿਰ ਵੀਡੀਓ ਬਲੌਕ ਕਰ ਦਿੰਦਾ। ਇਸ ਕਰਕੇ ਬਹੁਤ ਧਿਆਨ ਰੱਖਣਾ ਪੈਂਦਾ। ਮਿਊਜ਼ਿਕ ਨਹੀਂ ਬਣਾ, ਗਾਣਾ ਨਹੀਂ ਲਾ ਸਕਦੇ, ਬਸ ਬੋਲਣਾ ਆ ਤੇ ਵੀਡੀਓ ਪਾਉਣੀ ਆ, ਹੋਰ ਕੁਛ ਨਹੀਂ ਕਰ ਸਕਦੇ।
ਬਸ ਬਸ।
Tinto di verde la fiamma di vendite.
Aveva tinta di
ਵੀ ਫੜ, ਇਹ ਤਾਂ ਪਈਆਂ ਲੈ ਫੜ। ਲੈ ਫੜ।
e 12 e 3/4 in punto proprio Ma giochi.
ਅੱਛਾ, ਖੇਡ ਖੋਲ ਦਵਾਂ ਲਿਆ ਫੜ। ਲੈ ਫੜਾ ਖੋਲਾਂ। Gurveen ਤਾਂ ਕਾਸੇ ਤੇ ਜਾ ਕੇ ਆਹੀ ਕੰਮ। Jockey ਆ, ਜੋਕੀ ਨਹੀਂ
ਪਾਰਕ ਦੀ ਬਸ।
Cortile
ਜਿਹੜੀ ਨਿਕਲੀ ਵਿੱਚੋਂ
dove Vicina si mise su organita
jockey. ਘਰ ਜਿਹੜੀਆਂ ਪਈਆਂ ਉਹ ਜੌਕੀਆਂ ਹੀ ਆ।
Baba vuoi giochi?
ਲੈਣੇ ਜੋ
ਤੈਨੂੰ ਏਦਾਂ ਹੀ ਕਰਕੇ ਲੈ ਕੇ ਜਾਣਾ ਵੀਰੇ।
ਇੱਥੇ ਪਾਰਕਿੰਗ ਕਿੰਨੀ ਦੂਜੀ ਬਣਾਈ ਆ ਟੈਟ।
ਕੀ ਛੋਟੀ ਵੀਰੇ, ਕੀ ਹੈ ਇਹ ਨਿਕਲਿਆ? ਇਹ ਕੌਣ ਆ?
Flash.
ਫੇ ਬਸ ਹਾਂ ਤੇ ਜੌਕੀ ਫਲੈਸ਼। ਹੋਰ ਕੀ ਲੈਣਾ ਹੁਣ ਤੂੰ? ਕੀ ਲੈਣਾ ਗੁਰਵੀਨ ਨੇ?
Giochi.
ਕਿਹੜੀ ਚੌਕੀ?
Spider-Man.
ਜਿਹੜੀ ਘਰ ਸਪਾਈਡਰਮੈਨ?
Spider-Man.
ਘਰ ਕਿੰਨੇ ਸਪਾਈਡਰਮੈਨ ਪਏ? ਪਤਾ ਤੇ ਡੈਡੀ ਨੇ ਦੇਣੇ ਸੀ।
Mama Spider-Man.
ਜਿਹੜੀ ਮਾਰਕੀਟ ਜਦੋਂ ਹੁਣ ਆਉਣੀ ਆ, ਮਰਕਾਤੋ ਲੱਗਣਾ ਮੇਲਾ ਜਿਹੜਾ ਮਾਰਕੀਟ ਦਾ, ਉਹਦਾ ਇਹ ਦੁਕਾਨ ਲਾ ਦੇਣੀ।
ਉੱਥੇ ਲਾ ਦੇ ਦੁਕਾਨ ਆਰਾਮ ਨਾਲ। ਇਹਨੇ ਕਿਹੜਾ ਖੇਡਣਾ ਆ? ਇਹ ਤਾਂ ਉੱਪਰ ਲਵਾਵੇ ਭਰੇ ਪਿਆ ਫੁੱਟਬਾਲ, ਪਤਾ ਨਹੀਂ
Mom.
ਚੰਗੀ ਦੁਕਾਨ ਵਧੀਆ ਲੱਗ ਜਾਣੀ ਆ।
ਨਹੀਂ, Daddy, Vinted.
ਕਹਿੰਦਾ।
ਹੈਂ
Vinted, fai una foto, dopo puoi fare sell.
ਸ਼ਾਨਾ ਕਹਿੰਦਾ ਆਨਲਾਈਨ ਦੀਆਂ ਖੇਡਾਂ ਵੇਚਦੇ,
ਆਨਲਾਈਨ ਨਹੀਂ ਵਿਕਣੀਆਂ ਸਾਨੂੰ, ਦੁਕਾਨਾਂ ਲਾ ਦੇ,
ਨਹੀਂ, online da Vinted.
Online ਵੇਚ ਲਾ।
ਸਕੌਂਤ ਕਰਕੇ ਲਾ ਦੇਣੀਆਂ, ਲੋਕ ਲੈ ਜਾਣੀਆਂ ਲੋਕਾਂ ਨੇ।
ਆਪਾਂ ਤੋਂ ਨਹੀਂ ਲਿਆ।
ਇਹਨੂੰ ਵੀਰ ਨੂੰ ਬਿਠਾ ਲੈਣਾ ਉੱਥੇ ਦੁਕਾਨ ਤੇ। ਤੇ ਆਪਣੇ ਮੈਂ ਪਿੰਡ ਜਦੋਂ ਮੇਲਾ ਲੱਗਾ ਸੀ, ਪੁਰਾਣੀਆਂ ਚੀਜ਼ਾਂ ਵੇਚਦੇ ਸੀਗੇ।
Vinted.
ਇਹ ਤਾਂ ਪੂਰੇ ਵੇਚ ਦਊ ਅਗਲਾ, ਬਾਕੀਆਂ ਦੇ ਵੀ ਲਿਆਊ ਚੱਕ ਕੇ।
ਇੱਕ ਇੱਕ ਯੂਰੋ ਦੀ ਲਾ ਦੇਵੇ ਸਾਰੀਆਂ।
ਇੱਕ ਐਰੋ ਦੀ ਇੰਨੀਆਂ ਮਹਿੰਗੀਆਂ ਲੈ ਕੇ ਇੱਕ ਐਰੋ ਦੀ ਵੇਚਣੀ ਇਹਨਾਂ ਨੇ, ਘਰੇ ਨਹੀਂ ਸਹੀ।
ਆ ਗਰਮੀ ਹੋ ਗਈ ਆ ਨਾ ਹੁਣ।
ਹੋਰ
Baba, why giochi?
ਜਾਓਗੇ ਲੈਣੇ? ਕੋਈ ਨਹੀਂ, ਹਾਲੇ ਦੁਕਾਨ ਨਹੀਂ ਖੁੱਲੀ।
ਹਜੇ ਦੁਕਾਨ ਨਹੀਂ ਆਈ ਪੁੱਤ। ਮੈਂ ਤਾਂ ਉੱਥੋਂ ਗੋਪੀ ਕਲਰ ਲੈਣ ਜਾਣਾ, ਇਹਨੇ ਉੱਥੇ ਵੀ ਰੋਈ ਜਾਣਾ ਆ।
Mentre
ਸਹੀ ਹੈ ਬੱਬੂ, ਇਹ ਬੱਬੂ ਨਾਲ।
ਅੱਜ ਮਾਰਕੀਟ ਕਰਕੇ ਭੀੜ ਬਹੁਤ ਆ ਹਨਾ। ਅੱਛਾ, ਪਾਰਕ ਲਾਉਣ ਨੂੰ ਥਾਂ ਨਹੀਂ ਸੀ ਪਹਿਲਾਂ ਤਾਂ।
ਤੂੰ ਗੋਪੀ ਕਿੱਥੇ ਸ਼ੋਪਿੰਗ ਮਾਰਕੀਟ ਦੇ ਮੋੜ ਦੀ?
ਆ ਮੋਰ ਦੀ।
ਹਾਂ, ਇਹਦਾ ਨਹੀਂ ਪਤਾ। ਬੱਬੂ ਸਹੀ ਹੈ। ਬੱਬੂ ਨਹੀਂ ਤਾਂ ਕਰਦਾ, ਬੱਬੂ ਨਹੀਂ ਤਾਂ ਕਰਦਾ ਹੁਣ।
Sei.
ਸ਼ਾਨੀ ਨੇ ਬਾਲ ਤਲਿਆਰੇ ਕਰਾਉਣੇ ਵੀ ਨਹੀਂ?
No.
ਆਪਾਂ ਨਹੀਂ ਜਾਣਾ, ਓਕੇ?
Jockey.
ਆਪਾਂ ਬਾਹਰ ਖੇਡਾਂਗੇ ਓਕੇ, ਪਾਰਕ ਵਿੱਚ।
Mama. Mama.
ਨੋ ਨੋ, ਵੀਰ ਨੇ ਨਹੀਂ Jockey ਸੀ।
Jockey.
ਬਾਬੋ ਨੇ ਤਾਂ ਸ਼ਾਨੀ ਨੇ ਤਲਿਆਰੇ ਕਰਾਉਣੇ ਆ, ਠੀਕ ਹੈ?
ਠੀਕ।
ਠੀਕ ਆ। ਹੈਲੋ।
ਵੀਰ ਨੂੰ ਨਹੀਂ ਲੈ ਕੇ ਚੱਲੇ ਬਾਲ ਕਟਾਉਣ ਤੇ ਇਹਦੇ ਘਰੇ ਕੱਢਤੇ ਥੋੜਾ ਵਾਲੇ, ਕਿਉਂਕਿ ਰੋਂਦਾ ਬਹੁਤ ਹੈ। ਦੋ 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 ਬੰਦਿਆਂ ਦਾ ਨਹੀਂ ਕਾਬੂ ਆਉਂਦਾ ਇਹ।
ਮੈਂ ਤਾਂ ਹੋਰ ਕਰਨੇ ਪੈਣੇ, ਮੈਂ ਸਹੀ ਨਹੀਂ ਹੋਈ, ਮੈਂ ਕਰੂੰਗੀ ਕੱਲ।
ਹੁਣ ਮੈਂ ਤੇ ਸ਼ਾਨੀ ਜਾਵਾਂਗੇ ਬਾਲ ਕਟਾਉਣ।
ਵੀਰ ਨੇ ਨਹੀਂ ਕਟਾਉਣੇ? ਸੋਹਣਾ ਬਣਨਾ ਨਹੀਂ।
Mama.
ਬਾਬੋ ਬਾਬੋ ਦਾ ਬਾਬੋ ਦਾ ਜੋਕੀ ਨਹੀਂ ਲੱਗਦਾ।
Mama. No. Jockey. Ma, Spider-Man.
ਨਹੀਂ ਠੀਕ ਹੈ, ਕੀ ਹੋਇਆ? ਸਹੀ ਹੈ। ਬਾਬਾ ਤਾਂ ਪੀ ਲਿਆ ਇਹਨੇ ਉੱਥੋਂ ਦੀ।
ਕੀ
ਹਾਂ ਹਾਂ, ਕੋਕ ਜੀ, ਪੈਪਸੀ ਜੀ, ਹੁਣ ਹੋਰ ਕੀ ਪਤਾ। ਹਾਂ, ਕੋਈ ਨਹੀਂ, ਮਾੜੀ ਗੱਡੀ ਰੋਕ ਕੇ
ਹੁਣ ਆਪਾਂ ਆ ਗਏ ਆ ਅਗਲੀ ਮਾਰਕੀਟ। ਇੱਥੋਂ ਲੈਣਾ ਆਪਾਂ ਦੁੱਧ ਤੇ ਪਾਣੀ। ਈਟਸ ਆ ਗਏ, ਈਟਸ ਈਟਸ
ਇੱਥੇ ਫਿਰ ਗੱਡੀ ਮਿਲਦੀ ਤਾਂ ਨਾ ਬੁੜੀ ਗੱਡੀ ਦੇ ਕੇ ਚਲਾ।
ਸੈੱਟ ਕਰੂਗੀ ਹਲੋ। ਲੋ ਵੀ ਸ਼ਾਨੀ ਤੇ ਮੈਂ ਬਾਲ ਕਟਾ ਲਿਆ ਹੁਣ, ਤੇ ਹੁਣ ਚੱਲੇ ਆਪਾਂ ਮੋਂਟੇਫਿਓਰੇ, ਕਿਉਂਕਿ ਗੁਰਵੀਰ ਹੁਣੀ ਉੱਥੇ ਆ। ਆਪਾਂ ਉਹਨੂੰ ਉੱਥੇ ਛੱਡ ਆਂਦਾ ਸੀ ਤੇ ਹੁਣ ਲੈ ਚੱਲਦੇ ਆ ਉਹਨੂੰ। ਬਾਕੀ ਮਿਲਦੇ ਤੁਹਾਨੂੰ ਹੁਣ ਕੱਲ ਦੇ ਬਲੌਗ ਦੇ ਵਿੱਚ। ਤੇ ਅੱਜ ਆਪਾਂ ਸ਼ਾਮ ਨੂੰ ਕੰਮ ਹੀ ਕਰਨਾ ਆ ਫਿਸ਼ਰੀਆ ਤੇ। 3 ਵੱਜ ਗਏ ਆ, 6 ਵਜੇ ਜਾਣਾ ਕੰਮ ਤੇ, ਤੇ ਜਾ ਕੇ ਥੋੜੀ ਰੈਸਟ ਕਰ ਲਈਏ ਨਹਾ ਧੋ ਕੇ, ਫਿਰ ਸਵੇਰ ਨੂੰ ਨਿਕਲਣਾ ਛੇਤੀ 5-6 ਵਜੇ ਸ਼ਾਇਦ। ਤੇ ਬਾਕੀ ਕੱਲ ਦੇ ਬਲੌਗ 'ਚ ਮਿਲਦੇ ਤੁਹਾਨੂੰ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਤੇ ਸਾਰਿਆਂ ਦਾ ਧੰਨਵਾਦ। ਲਓ ਵੀ ਵੀਰ ਹੁਣੀ ਵੀ ਆ ਗਏ।
ਚਾਹ ਵੀਰ।
ਹਨੀ ਕਿਤਾ
ਯੈਸ, ਮੇਰੇ ਮੰਮੀ।
ਹਾਂ।
ਭਾਈ ਨੇ ਮੈਨੂੰ ਇੰਨੀਆਂ ਚੀਜ਼ਾਂ ਲਾਇਆ, ਕਰੀਮ ਵੀ ਲਾਤੀ।
ਦਿਖਾ ਤਾਂ ਮੈਨੂੰ ਮੂੰਹ ਆਪਣਾ। ਸਹੀ ਕੱਟਿਆ?
ਹਾਂ, ਵਧੀਆ ਕੀਤੇ।
ਮੂਹਰੇ ਛੋਟੇ ਤੇ ਕਰਾ ਲੈਂਦਾ ਥੋੜੇ ਜਿਹੇ।
ਨਹੀਂ ਨਹੀਂ, ਸਹੀ ਹੈ, ਫਿਰ ਜ਼ਿਆਦਾ ਦੂਜਾ ਗਾਂਧੀ ਵੀ ਪੈ ਜਾਂਦੀ।
ਚਲੋ।
ਚਲਿਏ।
ਹੋਰ।
ਚਾ ਵੀਰ ਨੇ ਕੀ ਕੀ ਲਿਆ?
ਹਾਂ, ਦੇ ਲੈ ਕੇ ਆਇਆ।
ਹਾਂ।
ਵੀ ਦਿਖਾ ਦੇ ਕੀ ਲੈ ਕੇ ਆਇਆ ਬਾਬੇ ਨੂੰ। ਦੇਖੀ ਕਿਹੜੀ ਲੈ ਕੇ ਆਇਆ।
Papa, look. Papa, look.
Aspetta, Aspetta, aspetta.
Papo.
ਜਾ, ਰੁਕ ਜਾ।
Papo.
Aspetta.
Look.
Bravo.
ਇਹ ਕਿਤੇ ਖੜਦਾ ਆ ਬਾਬੂ, ਬਾਬੂ ਕਰੀ ਗਿਆ ਉੱਥੇ।
ਬਾਬੂ ਆ ਗਿਆ ਜੀ।
ਐਵੇਂ ਹੀ ਕਰਦਾ ਰਹਿੰਦਾ ਵੀਰਾ ਬਾਪੂ ਬੱਚੇ।
ਕਹਿੰਦਾ ਬਾਬੂ। ਹੈ।
ਮਾ ਕਾਕਾ।
ਹੈ।
ਕਾਕਾ ਕਾਕਾ।
ਇੱਥੇ ਪਿਆ ਸੀਗਾ ਇਹਦਾ।
ਕੋਕਾ ਪੀ ਲਿਆ।
ਲੈ ਵੜ ਵੀ ਲੈ।
ਕੋਕਾ।
ਹਾਏ ਘਰ ਨੂੰ ਚੱਲੀਏ, ਹਾਏ ਘਰ ਨੂੰ ਚੱਲੀਏ ਕਰੀ ਗਿਆ। ਮੈਂ ਕਿਹਾ ਉਹ ਤਾਂ ਬਾਹਰ ਹੀ ਖੜਦੇ ਨਹੀਂ ਤਾਂ ਨਹੀਂ ਹਟਣਾ।
ਏਦਾਂ ਕਹਿੰਦਾ ਮਾਮਾ ਕਾਕਾ।
ਨਹੀਂ ਬਾਬੂ ਵੀ ਉਹ ਘਰ ਨੂੰ ਚਲ ਗਏ ਸਾਨੂੰ ਛੱਡ ਕੇ। ਤਾਂ ਕਰਕੇ।
ਅੱਜ ਤਾਂ ਬਾਰਿਸ਼ ਛੇਤੀ ਆ ਗਈ ਸਾਡੀ।
ਸ਼ੁਕਰ ਵੀ ਤੂੰ ਕਟਾਉਣੇ ਵਾਲ।
ਨਾ, ਵੀਰ ਦੇ ਕਰਾਉਣੇ।
ਨਾ ਮਾਮਾ।
ਨਾ ਸਹੀ ਨਾ।
ਕੀ ਕਹਿੰਦਾ?
ਨਾ।
ਨਾ ਬਾਬੂ।
ਇਹ ਨਹੀਂ ਬਾਲ ਕਰਾਏ ਆ, ਜੂੜਾ ਰੱਖ ਦੇਣਾ।
ਜੂੜਾ ਵੀ ਨਹੀਂ ਕਰਾਉਣਾ ਇਹਨੇ।
ਜੂੜਾ ਕਰਾ ਕਰਾ ਲੈਣਾ।
ਹਾਂ।
ਵੀ ਜੂੜਾ ਰੱਖਣਾ।
ਉਹਨੂੰ ਪਤਾ ਨਹੀਂ ਜੂੜਾ ਕੀ।
ਵੀਰੇ, ਜੂੜਾ ਰੱਖਣਾ ਹੈ?
ਕਹਿੰਦਾ YouTube।
ਵੀਰੇ, ਜੂੜਾ ਰੱਖਣਾ ਹੈ?
ਸੀ।
ਰੱਖ ਦਿਓ ਕਹਿੰਦਾ।
YouTube ਕਹਿੰਦਾ ਉਹ ਆਪਣੇ ਜਿੱਦਾਂ ਕਹਿੰਦਾ YouTube।
ਜੂੜਾ।
ਕਾਸੇ ਤੇ ਭਾਈ ਸੀਗਾ, ਮੋਟਾ ਜਿਹਾ ਸੀਗਾ।
ਹਾਂ।
ਇਹਨੇ ਖੇੜੀ ਲਈ ਕਰਕੇ ਤਾਂ ਉਹ ਕਹਿੰਦਾ ਮੂਹਰੇ ਲੱਗ ਜਾਓ।
ਹਾਂ।
ਭਾਈ ਵਿਚਾਰਾ ਮੋਟਾ ਜਿਹਾ, ਉਹਨੇ ਕਹਿੰਦਾ ਲੈ ਤੇਰੇ ਢਿੱਡ 'ਚ ਪੰਜ ਕਰਾਂ।
ਢਿੱਡ 'ਚ ਕਹਿੰਦਾ ਪੰਜ ਕਰਾਂ।
ਉਹ ਭਾਈ ਇਹਨੂੰ ਕਹਿੰਦਾ ਤੇਰਾ ਨਾਮ ਕੀ ਹੈ?
ਹਾਂ।
ਕਹਿੰਦਾ ਆਈ ਮਜ਼ਦੂਰ ਵੀਰ। ਤੇ ਢਿੱਡ 'ਚ ਮੁੱਕਾ ਮਾਰਨ ਜਾਵੇ।
ਇਹ ਇਦਾਂ ਦੇ ਕੰਮ ਕਰਦਾ ਇਹ।
ਭਾਈ ਹੱਸੀ ਜਾਵੇ ਇਹਨੂੰ ਦੇਖ ਕੇ, ਕਹਿੰਦਾ ਕੀ ਲੈ ਕੇ ਆਇਆ ਤੂੰ? ਆਹ ਲੈ ਕੇ ਆਇਆ, ਉਹ ਦੱਸਦਾ ਸੀ।
ਹਾਂ, ਉਹ ਮੈਂ ਘਰ ਜਾ ਕੇ ਦੇਖੀ ਇਹ ਦੁਕਾਨ ਪਾ।
ਖੜਾ ਹੀ ਰਿਹਾ, ਖੜਾ ਹੀ ਰਿਹਾ ਉੱਥੇ ਅੜ ਕੇ ਦੁਕਾਨ ਉੱਥੇ ਜਿੱਥੇ ਆ ਸੀ।
ਹਾਂ।
ਇਹਨੂੰ ਕਹਾਂ ਪੂਰੀ ਲੈ ਲੈਂਦੇ ਆ। ਕਹਿੰਦਾ ਹਿੱਲਣਾ ਨਹੀਂ ਇੱਥੋਂ ਤਾਂ।
ਹਾਂ।
ਪਰ ਇਹ ਮੈਨੂੰ ਜਾਣੇ ਨਾ ਦੇਵੇ ਹੋਰ ਕੁਛ ਦੇਖਣ। ਨਹੀਂ ਜਾਣਾ ਕਹਿੰਦਾ।
ਇਹ ਕਰਦਾ। ਇਹ ਕਰਦਾ ਇਹ।
ਇਹ ਪਤਾ ਨਹੀਂ ਇਦਾਂ ਦਾ ਕਿੱਥੋਂ ਆਇਆ ਹੋਇਆ ਲੜਾਕਾ।
ਠੀਕ ਹੈ ਜੀ, ਬਲੌਗ the and ਕਰਦੇ, ਓਕੇ।